ਹਾਂਜੀ ਮੇਰਾ ਨਾਮ ਸੰਦੀਪ ਸਿੰਘ ਆਸਰਾ ਜਨ ਸਮਾਜ ਵਲੰਟੀਅਰ ਆ ਸਾਨੂੰ ਐਮਰਜੈਂਸੀ ਨੰਬਰ 991407406 ਤੋਂ ਕਾਲ ਆਈ ਸੀ ਕਿ ਬਡਿੰਦਾ ਬਰਨਾਲਾ ਰੋਡ ਉੱਚੋ ਦੇ ਹਸਪਤਾਲ ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਆ ਜਿਹਦੇ ਵਿੱਚ ਕਾਫੀ ਮੋਸ਼ਕ ਮਾਰੀ ਆ ਜਦ ਸਾਰਾ ਜਨ ਸਮਾਜ ਮੋਸ਼ਕ ਦੇ ਚਾਤੇ ਦੇਖਿਆ ਜਿਹੜੀ ਕੀ ਕਾਰ ਸੀਗੀ ਈਓਨ ਜੀ ਦਾ ਈਓਨ ਕਾਰ ਸੀਗੀ ਉਹਦੇ ਵਿੱਚ ਡੈੱਡ ਬੁਡੀ ਸੀਗੀ ਉਹਦਾ ਕਿ ਉਹ ਸਾਰਾ ਟੀਮ ਮੌਕੇ ਤੇ ਆ ਕੇ ਦੇਖਿਆ ਜਿਹੜੀ ਕੋ ਡੈਡ ਬਡੀ ਕਾਫੀ ਦਿਨ ਪੁਰਾਣੀ ਸੀਗੀ ਤੇ ਖਰਾਬ ਹੋਈ ਪਈ ਸੀਗੀ ਪੁਲਿਸ ਨੇ ਵਕਵਾ ਕੈਂਟਰਾਂ ਤੇ ਜਾਂਚ ਪਤਾਲ ਕਰ ਲਈ ਆ ਕਾਰ ਨੂੰ ਲੋਕ ਲੱਗਿਆ ਹੋਇਆ ਸੀਗਾ ਜਿਹਨੇ ਸਾਰਾ ਟੀਮ ਨੇ ਕਾਰ ਨੂੰ ਲੋਕ ਨੂੰ ਖੋਲਿਆ ਤੇ ਪੁਲਿਸ ਮੌਕੇ ਤੇ ਆ ਕੇ ਆਪਣੀ ਬੰਦੀ ਕਰ ਲਈ ਕਰਤੀ ਆ ਸਰ ਜਿਹੜੀ ਹੈਗੀ ਆ ਕਿ ਐਸਪੀ ਸਿਟੀ ਦੀ ਐਸਪੀ ਸਿਟੀ ਦੀ ਟੀਮ TCI ਨੂੰ ਨੱਥੇ ਚਾਹੀਏ ਟੀਮਾਂ ਬਾਕੀ ਵਕਤ ਵਕਤ ਇੰਗਲੈਂਡ ਜਾਂਚ ਪੜਤਾਲ ਕਰ ਲਈ ਆ ਕਿ ਲੇਡੀਜ਼ ਦੇ ਕੋਲੋਂ ਇੱਕ ਪਰਸ ਦੇ ਇੱਕ ਬੈਗ ਮਿਲਿਆਗਾ ਜਿਹਦੇ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਮਿਲੇ ਕੋਈ ਪੁਲਿਸ ਦਰਜ ਪੁੱਛਗ취 ਕਰਦੀ ਆ ਵਕਤ ਵਕਤ ਆ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਵਿਦੇਸ਼ ਹਸਪਤਲ ਦੀ ਪਾਰਕਿੰਗ ਦੇ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਤੇ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੇ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਡੈਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ ਫਤਬਾਦ ਦੇ ਵਿੱਚ ਸਾਡੇ ਕੋਲੋਂ ਕੁਝ ਸਮੇਂ ਜਦੋਂ ਮੌਕੇ ਤੇ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਹਸੋ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਲੜਕੀ ਦਾ ਨਾਮ ਕੰਚਨ ਕੁਮਾਰੀ, ਏਲੀਅਸ ਕਮਲਕੌਰ ਪੁੱਤਰੀ ਬਰਸਤੀ ਲਾਲ ਇਹ ਲਿਸ਼ਮਨ ਕੋਲੋਂ ਹੀ ਲਿਖਾਣਾ ਤੇ ਰੱਖਿਆ ਹੋਇਆ। ਇਹਦੀ ਏਜ 30 ਸਾਲ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਪਤਨ ਨੂੰ ਇਹ ਕਹਿ ਕੇ ਆਈ ਸੀ ਕਿ ਝੁੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਰਜੈਂਟ ਵਾਸਤੇ ਜਾਣੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇੰਨਾ ਰਾਪਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਦੀ ਪਾਰਕਿੰਗ ਵਿੱਚ ਮਿਲ ਗਈ। ਸੋ ਪ੍ਰੀਲੀਵਿਡ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹੜੀ ਹੈਗੀ ਕਿਸੇ ਅਣਛਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਟਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਦਾਸ ਹਟ ਕਰਕੇ ਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਗੱਡੀ ਦਾ ਪਰ ਕਰਕੇ ਪੱਜ ਗਈ। ਗੱਡੀ ਜਿਹੜੀ ਦੀ ਹੌਮ ਕੋੜ ਨੂੰ ਕੋਈ ਨਹੀਂ ਕਰਦੀ। ਇਹ ਜਿਹੜੀ ਹੈਗੀ ਸਾਡੀ ਟਿੰਗਸ ਵੱਲੋਂ ਇਹਨੇ ਤਵਾਰਨ ਅਕਾਉਂਟਾਂ 'ਤੇ ਕੀਤਾ ਗਿਆ ਇਹਦੇ ਪਰਿਵਾਰਕ ਨੰਬਰਾਂ ਦੇ ਬਿਆਨਾਂ ਦੇ ਪੱਧਰੀ ਇੱਕ ਮੀਟਿੰਗ ਉਸ ਵੱਲ ਕਰਦੇ ਕੀਤੀ ਜਾਊਗੀ ਤਾਂ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਕੌਣ ਮੱਤਾ ਸੀ ਕਿ ਜਿਹੜੇ ਵਿਪਾਰ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕੀ ਸੀ ਕੀ ਜਿਵੇਂ ਕੀਤਾ ਸਾਹ ਜਿਹੜੇ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅਗਲਾ ਤੁਸੀਂ ਜਾਂਚ ਕਰਦੇ ਕਿਉਂਕਿ ਸ਼ੁਰੂਆਤ ਕੀ ਤੇ ਸਾਦੇ ਬਾਰੇ ਮੈਂ ਕੁਝ ਨਹੀਂ ਕਸ ਸਕਦਾ ਸਰ ਇਹ ਆਪਾਂ ਲਈ ਕੀਤਾ ਬਿਲਕੁਲ ਇੱਕ ਇਸ ਪਸੰਦਿਆ ਤੋਂ ਤਾਂ ਥੈਂਕ ਯੂ ਜੀ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਨਰੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨੰਬਰਾਂ ਨਾਲ ਕੰਟੈਕਟ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਟੀ ਹੋ ਪਈ ਜਉਗੀ ਕਿਸ ਤਰ੍ਹਾਂ ਕਿ ਕਿਤੇ ਕੋਸ਼ਿਸ਼ ਕਰਤਾ ਹਾਂ ਤੇ ਉਸ ਬਤਾਲਾਕ ਜਿਹੜੀ ਹਿੰਦੀ ਹੈ ਪੁਸ਼ਟੀ ਕੀਤੀ ਸਰ ਅਪੋਰਟ ਸੀ ਇੰਪੋਰਟ ਨਹੀਂ ਕਰੀਏ ਅਪੋਰਟ ਇਸ ਤਰ੍ਹਾਂ ਦੇ ਪਤਾ ਲੱਗ ਸੀਗੇ ਬੋਡੀ ਦੇ ਕੋਈ ਮੈਂ ਅੱਛਾ ਬਣੇ ਇਸ ਦਿਸ਼ਾ ਵਿੱਚ ਫਿਲਹਾਲ ਨਿਸ਼ਚਿ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਹੈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਵਿੱਚ ਡੈੱਡ ਬੋਡੀ ਸੀ ਤਾਂ ਮੋਸਟਲੀ ਮਟਰਸ ਉੱਪਰ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਤੇ ਪਈ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸੇ ਨਾਮ ਤੇ ਸੀ ਗੱਡੀ ਜਿਹੜੀ ਹੈਗੀ ਐ ਤੇ ਬਰਾਡ ਕਪਰ ਤੇ ਪਈ ਜਿਹੜੀ ਗੱਡੀ ਦੇ ਨਾਮ ਤੋਂ ਉਹ ਸੀਸੀਟੀਵੀ ਕੰਮ ਸਮਾਏ ਕੀ ਜਦ ਗੱਡੀ ਆਈ ਰਾਜੀਸ ਨੇ ਸਾਰੇ ਅੰਗੜਾ ਚੈਚ ਕਰ ਰਹੇ ਹਨ ਫਿਰ ਹਰ ਜਿਹੜੀ ਤ੍ਰੇਤ ਪੁਣੀ ਸਟੇਪ ਪਰ ਜਿਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗੜਾ ਦੇ ਚੈਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਰੇ ਮੁਕੰਮਲ ਜਾਣਕਾਰੀ ਆਪਣੀ ਨਾਲ ਸਭ ਕਿਤੇ ਦੇ